ਜਦ ਸੰਭਾਲਕਾ ਸਿੱਧ ਸ੍ਰੀ ਗੁਰੂ ਨਾਨਕ ਦੇਵ ਜੀ ਪਾਸੋਂ ਨਿਰਉੱਤਰ ਹੋ ਕੇ ਗੋਰਖਨਾਥ ਪਾਸ ਗਿਆ ਤਾਂ ਗੋਰਖ ਨੇ ਗੋਪੀ ਚੰਦ ਨੂੰ ਭੇਜਿਆ ਕਿ ਤਪੇ ਨਾਲ ਚਰਚਾ ਕਰਕੇ ਉਸ ਨੂੰ ਆਪਣੇ ਪੱਖ ਵਿੱਚ ਲਿਆ। ਗੋਪੀ ਚੰਦ ਨੇ ਗੁਰੂ ਜੀ ਪਾਸ ਆਣ ਕੇ ਆਦੇਸ਼ ਆਖੀ। ਗੁਰੂ ਜੀ ਨੇ ਕਿਹਾ, ਏਕੰਕਾਰ ਨੂੰ ਆਦੇਸ਼ ਹੈ। ਗੋਪੀ ਚੰਦ ਨੇ ਗੁਰੂ ਜੀ ਪਾਸ ਬੈਠ ਕੇ ਕਿਹਾ, ਧਿਆਨੀ ਕੌਣ ਹੈ, ਗਿਆਨੀ ਕੌਣ ਹੈ, ਇਸ਼ਨਾਨੀ ਕੌਣ ਹੈ ਤੇ ਨਿਰਮਲ ਕੌਣ ਹੈ? ਕਿਸ ਜੁਗਤੀ ਨਾਲ ਦੀਪਕ ਪ੍ਰਕਾਸ਼ ਹੁੰਦਾ ਹੈ, ਕਿਸ ਰਸਤੇ ਚੱਲਣ ਨਾਲ ਰੋਕ ਨਹੀਂ ਹੁੰਦੀ ਅਤੇ ਉਹ ਘਰ ਕਿਹੜਾ ਹੈ ਜਿੱਥੇ ਸੁੱਖ ਨਾਲ ਬੈਠੀਦਾ ਹੈ? ਧੰਨ ਗੁਰੂ ਨਾਨਕ ਜੀ ਨੇ ਉੱਤਰ ਦਿੱਤਾ, ਧਿਆਨੀ ਉਹ ਹੈ ਜੋ ਬਿਰਤੀ ਨੂੰ ਟਿਕਾ ਕੇ ਰੱਖਦਾ ਹੈ, ਗਿਆਨੀ ਉਹ ਹੈ ਜੋ ਗੁਰੂ ਉਪਦੇਸ਼ ਨੂੰ ਧਾਰਦਾ ਹੈ, ਨਿਰਮਲ ਉਹ ਹੈ ਜਿਹੜਾ ਗੁਰਬਾਣੀ ਨਾਲ ਪ੍ਰੇਮ ਲਾਉਂਦਾ ਹੈ, ਇਸ਼ਨਾਨੀ ਉਹ ਹੈ ਜੋ ਸ਼ਰਧਾ ਨਾਲ ਗੁਰੂ ਦਾ ਦਰਸ਼ਨ ਕਰਦਾ ਹੈ। ਜਦ ਕਮਲ ਸਿੱਧ ਹੁੰਦਾ ਹੈ ਤਾਂ ਦੀਪਕ ਜਗਦਾ ਹੈ। ਪਰਮਾਤਮਾ ਦੇ ਭਾਣੇ ਨੂੰ ਮੰਨਣ ਨਾਲ ਰਸਤੇ ਵਿੱਚ ਰੋਕ ਨਹੀਂ ਪੈਂਦੀ। ਤ੍ਰਿਕੁਟੀ ਲੰਘ ਕੇ ਸੁੱਖ ਘਰ ਜਾਣੀ ਕਿ ਦਸਮ ਦੁਆਰ ਵਿੱਚ ਬੈਠੀਦਾ ਹੈ। ਇਹ ਉੱਤਰ ਸੁਣ ਕੇ ਗੋਪੀ ਚੰਦ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਚਲੋ ਸਿੱਧ ਮੰਡਲੀ ਵਿੱਚ ਚੱਲ ਕੇ ਦਰਸ਼ਨ ਦਿਓ। ਗੁਰੂ ਜੀ ਨੇ ਕਿਹਾ, ਤੁਸੀਂ ਚਲੋ, ਅਸੀਂ ਆਪਣੀ ਮੌਜ ਨਾਲ ਆਉਂਦੇ ਹਾਂ। ਗੋਪੀ ਚੰਦ ਨੇ ਗੋਰਖਨਾਥ ਨੂੰ ਜਾ ਕੇ ਦੱਸਿਆ ਕਿ ਉਹ ਤਪਾ ਜੀ ਪੂਜਣ ਯੋਗ ਹਨ, ਇੱਥੇ ਹੀ ਆ ਰਹੇ ਹਨ। ਤਦ ਗੋਰਖਨਾਥ ਨੇ ਈਸ਼ਰਨਾਥ ਨੂੰ ਆਖਿਆ ਕਿ ਤੂੰ ਜਾ ਕੇ ਉਸ ਤਪੇ ਨੂੰ ਨਿਰਉੱਤਰ ਕਰਕੇ ਪਿੱਛੇ ਮੋੜ ਆ, ਅੱਗੇ ਨਾ ਆਵੇ, ਜਾਂ ਫਿਰ ਆਪਣਾ ਚੇਲਾ ਬਣਾ ਕੇ ਲੈ ਕੇ ਆ। ਈਸ਼ਰਨਾਥ ਗੁਰੂ ਜੀ ਪਾਸ ਆ ਕੇ ਕਹਿਣ ਲੱਗੇ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਗੋਰਖਨਾਥ ਪਾਸ ਚੱਲ ਕੇ ਜੋਗ ਲਵੋ, ਜੋਗ ਮਤ ਸਭ ਤੋਂ ਸ੍ਰੇਸ਼ਟ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਦੇਹੀ ਪੰਜ ਤੱਤਾਂ ਦੀ ਹੈ, ਤੇਰੇ ਮੇਰੇ 'ਚ ਕੋਈ ਭਿੰਨ ਭੇਤ ਨਹੀਂ। ਜੇ ਤੂੰ ਆਤਮਾ ਬਾਬਤ ਪੁੱਛਣਾ ਚਾਹੁੰਦਾ ਹੈ, ਆਤਮਾ ਸਰਬ ਵਿਆਪਕ ਹੈ। ਆਉਣਾ ਜਾਣਾ ਤਦ ਹੋਵੇ ਜੇਕਰ ਉਹ ਕਿਸੇ ਥਾਂ ਵਿਆਪਕ ਨਾ ਹੋਵੇ, ਉਹ ਅੰਦਰ ਬਾਹਰ ਪੂਰਨ ਹੈ। ਇਸ ਕਰਕੇ ਇਹ ਤੇਰਾ ਪ੍ਰਸ਼ਨ ਨਿਸਫਲ ਹੈ। ਹੁਣ ਪ੍ਰਸ਼ਨ ਕਰਨ ਵਾਸਤੇ ਗੋਰਖ ਤੋਂ ਪੁੱਛ ਕੇ ਆ। ਇਹ ਗੱਲ ਸੁਣ ਕੇ ਈਸ਼ਰਦਾਸ ਵੀ ਸ਼ਰਮਿੰਦਾ ਹੋ ਕੇ ਵਾਪਸ ਚਲਿਆ ਗਿਆ। ਗੋਰਖ ਨੂੰ ਦੱਸਿਆ ਕਿ ਚਰਚਾ ਕਰਕੇ ਉਹ ਨਹੀਂ ਜਿੱਤਿਆ ਜਾਂਦਾ। ਫਿਰ ਲੰਗਰ ਸਿੱਧ ਆ ਗਿਆ, ਲੈ ਕੇ ਗੁਰੂ ਜੀ ਪਾਸ ਆਇਆ। ਲੰਗਰ ਨੇ ਆਣ ਕੇ ਗੁਰੂ ਜੀ ਨੂੰ ਆਦੇਸ਼ ਕਰਕੇ ਕਿਹਾ ਕਿ ਸੁਮੇਰ ਉੱਤੇ ਚਲੋ, ਗੋਰਖ ਤੋਂ ਸ੍ਰੇਸ਼ਟ ਉਪਦੇਸ਼ ਲੈ ਕੇ ਸਿਰ ਤੋਂ ਮੌਤ ਦਾ ਡਰ ਦੂਰ ਕਰਵਾ ਲਓ। ਗੁਰੂ ਜੀ ਨੇ ਕਿਹਾ, ਹੇ ਲੰਗਰਨਾਥ, ਉਹ ਕਿਹੜੀ ਵਸਤੂ ਹੈ ਜਿਹੜੀ ਮਰਦੀ ਹੈ? ਦੇਹੀ ਪੰਜ ਭੂਤਾਂ ਦੀ ਹੈ, ਇਹਨਾਂ ਪੰਜਾਂ ਵਿੱਚੋਂ ਕੋਈ ਤੱਤ ਨਹੀਂ ਮਰਦਾ ਹੈ। ਆਤਮਾ ਨਿਤ ਹੈ, ਇਸ ਦੀ ਕਦੀ ਮੌਤ ਨਹੀਂ ਹੁੰਦੀ। ਇਹ ਸੱਤ ਚਿੱਤ ਆਨੰਦ ਪਰਮਾਤਮਾ ਨੂੰ ਭੁਲਾ ਕੇ ਜੀਵ ਬਣ ਗਿਆ ਹੈ। ਤੇਰਾ ਇਹ ਪ੍ਰਸ਼ਨ ਹੀ ਬੇਅਰਥ ਹੈ, ਤੂੰ ਆਪਣੇ ਗੋਰਖ ਨੂੰ ਜਾ ਕੇ ਪੁੱਛ ਲੈ। ਇਹ ਬਚਨ ਸੁਣ ਕੇ ਲੰਗਰ ਵੀ ਚੁੱਪ ਕਰਕੇ ਪਿੱਛੇ ਮੁੜ ਗਿਆ ਤੇ ਸਾਰਾ ਬਿਰਤਾਂਤ ਗੋਰਖ ਨੂੰ ਜਾ ਦੱਸਿਆ।
ਤਦ ਗੋਰਖ ਨੇ ਮੰਗਲਨਾਥ ਨੂੰ ਆਖਿਆ ਕਿ ਸਾਰੇ ਸਿੱਧ ਹਾਰ ਖਾ ਕੇ ਵਾਪਸ ਆ ਰਹੇ ਹਨ, ਹੁਣ ਤੇਰਾ ਜਾਣਾ ਠੀਕ ਹੈ। ਮੰਗਲ ਨੇ ਕਿਹਾ, ਆਪ ਇਹ ਸਮਝਾ ਦਿਓ ਕਿ ਮੈਨੂੰ ਤਪੇ ਦਾ ਸੁਭਾਵਕ ਦਰਸ਼ਨ ਕਰਨ ਵਾਸਤੇ ਭੇਜ ਰਹੇ ਹੋ ਜਾਂ ਉਸ ਨੂੰ ਉਪਦੇਸ਼ ਦੇਣ ਵਾਸਤੇ। ਗੋਰਖ ਨੇ ਸੋਚ ਕੇ ਆਖਿਆ, ਜਿਵੇਂ ਤੇਰੀ ਮਰਜ਼ੀ ਹੋਵੇ ਉਸ ਨੂੰ ਮਿਲ ਕੇ ਗੱਲਬਾਤ ਕਰੋ। ਮੰਗਲ ਨੇ ਕਿਹਾ, ਨਾਥ ਜੀ, ਉਸ ਨੂੰ ਅੱਗੇ ਸਾਰੇ ਸਿੱਧ ਵੇਖ ਕੇ ਚਰਚਾ ਕਰ ਰਹੇ ਹਨ। ਉਹ ਵਿਸ਼ਨੂੰ ਦੇ ਪੂਰਨ ਅਵਤਾਰ ਹਨ। ਜਿਸ ਨੂੰ ਪਹਿਲਾਂ ਪਰਖ ਲਿਆ ਹੋਵੇ ਉਸ ਨੂੰ ਫੇਰ ਪਰਖਣਾ ਯਥਾਰਥ ਨਹੀਂ ਹੈ। ਤਾਂ ਵੀ ਤੁਹਾਡੀ ਆਗਿਆ ਦਾ ਪਾਲਣ ਕਰਨ ਵਾਸਤੇ ਜਾਂਦਾ ਹਾਂ। ਗੋਰਖਨਾਥ ਨੇ ਕਿਹਾ, ਮੰਗਲਨਾਥ ਜੀ, ਤੁਸੀਂ ਇਸ ਢੰਗ ਨਾਲ ਇੱਥੇ ਲਿਆਓ, ਉਹ ਉਪਦੇਸ਼ ਲੈ ਕੇ ਸਾਡਾ ਮਤ ਧਾਰਨ ਕਰ ਲਵੇ। ਮੰਗਲਨਾਥ ਨੇ ਆਣ ਕੇ ਗੁਰੂ ਜੀ ਨੂੰ ਦੋਵੇਂ ਹੱਥ ਜੋੜ ਕੇ ਆਦੇਸ਼ ਕੀਤਾ। ਗੁਰੂ ਜੀ ਨੇ ਆਦਰ ਨਾਲ ਆਪਣੇ ਪਾਸ ਬਿਠਾ ਲਿਆ। ਮੰਗਲਨਾਥ ਨੇ ਕਿਹਾ, ਮੈਂ ਤੁਹਾਡੇ ਦਰਸ਼ਨ ਕਰਕੇ ਕਿਰਤਾਰਥ ਹੋਇਆ ਹਾਂ। ਮੈਂ ਅੱਜ ਆਪਣੇ ਵੱਡੇ ਭਾਗ ਸਮਝਦਾ ਹਾਂ, ਮੈਨੂੰ ਪ੍ਰਭੂ ਦੇ ਅਨੁਪਮ ਅਵਤਾਰ ਨੇ ਦਰਸ਼ਨ ਦਿੱਤੇ ਹਨ। ਗੁਰੂ ਜੀ ਨੇ ਕਿਹਾ, ਮੰਗਲਨਾਥ, ਤੂੰ ਵੀ ਧੰਨ ਹੈ ਜੋ ਸਾਰੇ ਸਿੱਧਾਂ ਨਾਲੋਂ ਉੱਤਮ ਰੀਤੀ ਵਾਲਾ ਹੈ। ਤੂੰ ਮਾਣ ਨੂੰ ਤਿਆਗ ਕੇ ਨਿਮਰਤਾ ਧਾਰਨ ਕੀਤੀ ਹੈ। ਮਾਨਸ ਜਨਮ ਦਾ ਇਹੀ ਲਾਭ ਹੈ। ਮਾਣ ਨੂੰ ਤਿਆਗ ਕੇ ਸੰਤਾਂ ਨਾਲ ਮਿੱਠਾ ਬਚਨ ਤੇ ਪ੍ਰੀਤੀ ਕਰੇ। ਮੰਗਲਨਾਥ ਨੇ ਅੱਖਾਂ ਨੀਵੀਆਂ ਕਰਕੇ ਆਖਿਆ, ਮਹਾਰਾਜ, ਜਿਸ ਉੱਤੇ ਤੁਸੀਂ ਕਿਰਪਾ ਕਰਦੇ ਹੋ ਉਸ ਨੂੰ ਹੀ ਸ੍ਰੇਸ਼ਟ ਮਤ ਆਉਂਦੀ ਹੈ। ਆਪ ਕਿਰਪਾ ਕਰਕੇ ਸੁਮੇਰ ਉੱਤੇ ਚੱਲ ਕੇ ਸਿੱਧਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ। ਜੇ ਨਹੀਂ ਜਾਣਾ ਚਾਹੁੰਦੇ ਤਾਂ ਤੁਹਾਡੇ ਛਕਣ ਵਾਸਤੇ ਕੁਝ ਇੱਥੇ ਹੀ ਲੈ ਆਵਾਂ। ਗੁਰੂ ਜੀ ਨੇ ਕਿਹਾ, ਮੰਗਲਨਾਥ, ਤੇਰਾ ਪ੍ਰੇਮ ਵੇਖ ਕੇ ਹੀ ਅਸੀਂ ਰੱਜ ਗਏ ਹਾਂ, ਸਾਨੂੰ ਹੋਰ ਕੁਝ ਛਕਣ ਦੀ ਇੱਛਾ ਨਹੀਂ ਰਹੀ। ਤੁਸੀਂ ਅੱਗੇ ਚਲੋ, ਅਸੀਂ ਛੇਤੀ ਹੀ ਆਉਂਦੇ ਹਾਂ। ਮੰਗਲਨਾਥ ਗੁਰੂ ਜੀ ਨੂੰ ਪ੍ਰਸੰਨ ਕਰਕੇ ਅਤੇ ਆਪ ਪ੍ਰਸੰਨ ਹੋ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਸੁਮੇਰ ਨੂੰ ਚਲਿਆ ਗਿਆ। ਮਰਦਾਨੇ ਨੇ ਪੁੱਛਿਆ, ਗੁਰੂ ਜੀ, ਇਹ ਜੋਗੀ ਬੜਾ ਮਿੱਠਾ ਬੋਲਦਾ ਸੀ, ਤੁਹਾਡੇ ਨਾਲ ਇਸ ਨੇ ਬੜੇ ਪ੍ਰੇਮ ਕੀਤਾ ਹੈ, ਕੋਈ ਝਗੜਾ ਵਗੜਾ ਨਹੀਂ ਕੀਤਾ। ਗੁਰੂ ਜੀ ਨੇ ਕਿਹਾ, ਮਰਦਾਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਰੋੜਾਂ ਵਿੱਚੋਂ ਕੋਈ ਇੱਕ ਹੀ ਪੂਰਾ ਹੁੰਦਾ ਹੈ। ਜਿਸ ਉੱਤੇ ਕਰਤਾਰ ਦੀ ਕਿਰਪਾ ਹੋਵੇ ਉਸ ਦੀ ਐਸੀ ਅੰਦਰੋਂ ਬਾਹਰੋਂ ਇੱਕ ਸਾਰ ਬੁੱਧ ਹੁੰਦੀ ਹੈ। ਮਰਦਾਨੇ ਨੇ ਆਖਿਆ, ਜੀ ਚਲੋ ਹੁਣ ਸਾਰੇ ਸਿੱਧਾਂ ਨੂੰ ਵੇਖਣ ਵਾਸਤੇ ਸੁਮੇਰ ਉੱਤੇ ਚੱਲੀਏ। ਗੁਰੂ ਜੀ ਨੇ ਕਿਹਾ, ਇੱਕ ਸਿੱਧ ਜਿਸ ਦਾ ਸ਼ੰਭੂਨਾਥ ਨਾਮ ਹੈ, ਉਹ ਆਉਣ ਵਾਲਾ ਬਾਕੀ ਹੈ, ਉਹ ਬਹੁਤ ਹੰਕਾਰੀ ਹੈ। ਮਰਦਾਨੇ ਨੇ ਕਿਹਾ, ਮੰਗਲਨਾਥ ਨਾਲੋਂ ਵੱਡਾ ਹੈ ਜਾਂ ਉਸ ਵਰਗਾ ਹੀ? ਗੁਰੂ ਜੀ ਨੇ ਕਿਹਾ, ਮਰਦਾਨਾ, ਮੰਗਲਨਾਥ ਸਾਰੇ ਸਿੱਧਾਂ ਨਾਲੋਂ ਵੱਡਾ ਹੈ, ਜਿਸ ਨੇ ਆਪਣੇ ਮਾਣ ਨੂੰ ਦੂਰ ਕੀਤਾ ਹੋਇਆ ਹੈ ਤੇ ਪੂਰਨ ਸੰਤ ਹੈ। ਮਰਦਾਨੇ ਨੇ ਪੁੱਛਿਆ, ਜੇਕਰ ਇਹ ਗੋਰਖ ਤੋਂ ਵੀ ਉੱਚਾ ਹੈ ਤਾਂ ਫਿਰ ਇਸ ਨੇ ਆਪਣੇ ਤੋਂ ਛੋਟੇ ਗੋਰਖ ਨੂੰ ਗੁਰੂ ਕਿਉਂ ਧਾਰਨ ਕੀਤਾ?
ਗੁਰੂ ਜੀ ਨੇ ਦੱਸਿਆ ਕਿ ਪਹਿਲੇ ਜਦ ਇਸ ਨੂੰ ਗੋਰਖ ਮਿਲਿਆ ਤਾਂ ਇਸ ਨੇ ਉਸ ਨੂੰ ਗੁਰੂ ਧਾਰਨ ਕਰਕੇ ਜੋਗ ਮਤ ਧਾਰਨ ਕਰ ਲਿਆ। ਇੱਧਰ ਗੁਰੂ ਜੀ ਇਹ ਬਚਨ ਕਰ ਰਹੇ ਸਨ ਕਿ ਸ਼ੰਭੂਨਾਥ ਗੁਰੂ ਜੀ ਪਾਸ ਆ ਕੇ ਬੈਠ ਗਿਆ। ਕਹਿਣ ਲੱਗਾ, ਤੁਸੀਂ ਗੋਰਖ ਦੇ ਚੇਲੇ ਬਣ ਕੇ ਕੰਨਾਂ ਵਿੱਚ ਮੁੰਦਰਾਂ ਪਾ ਲਵੋ ਅਤੇ ਸਰੀਰ ਤੇ ਸੁਆਹ ਮਲ ਲਵੋ, ਫਿਰ ਤੁਹਾਨੂੰ ਕੋਈ ਵਿਘਨ ਨਹੀਂ ਲੱਗੇਗਾ। ਜਦ ਹਿਰਦੇ ਵਿੱਚ ਜੋਤ ਪ੍ਰਕਾਸ਼ ਕਰੇਗੀ ਤਾਂ ਕਮਲ ਖਿੜ ਜਾਏਗਾ। ਸੁੰਨ ਮੰਡਲ ਵਿੱਚ ਜਾ ਕੇ ਸਰੀਰ ਤੋਂ ਮੌਤ ਭੱਜ ਜਾਏਗੀ। ਹੱਥ ਵਿੱਚ ਠੂਠਾ ਫੜ ਕੇ ਗੁਰੂ ਵਾਲੇ ਬਣ ਜਾਓ, ਫਿਰ ਜਿੱਧਰ ਮਨ ਕਰੇ ਜਾਣਾ, ਤੁਹਾਨੂੰ ਕੋਈ ਨਹੀਂ ਰੋਕੇਗਾ। ਜੇ ਤੂੰ ਮੇਰੀ ਇਹ ਗੱਲ ਮੰਨ ਲਵੇਂ ਤਾਂ ਗੋਰਖ ਦਾ ਮਤ ਧਾਰਨ ਕਰ ਲੈ, ਤੇਰੀ ਚੰਗੀ ਬਣੀ ਰਹੇਗੀ, ਰਿੱਧਾਂ ਸਿੱਧਾਂ ਤੇਰੀਆਂ ਦਾਸੀਆਂ ਹੋ ਜਾਣਗੀਆਂ। ਗੁਰੂ ਜੀ ਨੇ ਕਿਹਾ, ਤੁਹਾਡਾ ਸਾਰਿਆਂ ਦਾ ਹੰਕਾਰ ਦੂਰ ਕਰਕੇ ਗੋਰਖ ਨੂੰ ਚੇਲਾ ਬਣਾਵਾਂਗਾ, ਸਰੀਰ ਤੇ ਸੁਆਹ ਨਹੀਂ ਲਾਵਾਂਗਾ ਤੇ ਨਾ ਹੀ ਕੰਨ ਪੜਵਾ ਕੇ ਮੁੰਦਰਾਂ ਪਾਵਾਂਗਾ। ਠੂਠਾ ਫੜਨ ਵਾਲਾ ਭਿਖਾਰੀ ਹੁੰਦਾ ਹੈ, ਮੌਤ ਨੂੰ ਅਸਾਂ ਦੂਰ ਕੀਤਾ ਹੋਇਆ ਹੈ, ਉਹ ਸਾਡੇ ਨੇੜੇ ਕਦੇ ਨਹੀਂ ਆਉਂਦੀ। ਰਿੱਧਾਂ ਸਿੱਧਾਂ ਸਦਾ ਹਾਜ਼ਰ ਰਹਿੰਦੀਆਂ ਹਨ, ਜੋ ਮੰਗੇ ਉਸ ਨੂੰ ਦਿੰਦੇ ਹਾਂ, ਜਿੱਥੇ ਇੱਛਾ ਹੋਵੇ ਜਾਂਦੇ ਹਾਂ, ਕੋਈ ਰੋਕ ਟੋਕ ਨਹੀਂ। ਵਿਘਨਾਂ ਦੇ ਨਾਸ਼ ਕਰਨ ਵਾਲਾ ਸੁੰਨ ਪਦ ਸਾਡਾ ਆਸਣ ਹੈ। ਇਹ ਸਭ ਕੁਝ ਸੁਣ ਕੇ ਸ਼ੰਭੂਨਾਥ ਬੋਲਿਆ, ਤੂੰ ਬੜਾ ਹੰਕਾਰੀ ਹੋ ਕੇ ਮੂੰਹ ਤੋਂ ਔਰੀਆਂ ਬੌਰੀਆਂ ਗੱਲਾਂ ਕਿਉਂ ਕਰ ਰਿਹਾ ਹੈ? ਨਾਥ ਜਤੀ ਤੇ ਸਾਰੇ ਸਿੱਧਾਂ ਵਿੱਚ ਗੋਰਖਨਾਥ ਪ੍ਰਸਿੱਧ ਹੈ, ਤੂੰ ਉਸ ਨੂੰ ਜਾਣਦਾ ਨਹੀਂ ਕਿ ਉਹ ਕਿੰਨੀ ਸ਼ਕਤੀ ਵਾਲਾ ਹੈ। ਤੂੰ ਸਭ ਨੂੰ ਨਿੰਦ ਦਿੱਤਾ ਹੈ, ਤੂੰ ਮਿੱਟੀ ਦਾ ਪੁਤਲਾ ਹੰਕਾਰ ਵਿੱਚ ਭਰਿਆ ਹੋਇਆ ਕੈਸੀਆਂ ਗੱਲਾਂ ਕਰਦਾ ਹੈ? ਗੁਰੂ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੁੰਦੀ, ਸਾਰਾ ਸੰਸਾਰ ਹੀ ਜੂਨਾਂ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ। ਗੁਰੂ ਜੀ ਨੇ ਕਿਹਾ, ਮੈਂ ਤੇਰੇ ਗੋਰਖ ਨੂੰ ਜਾਣਦਾ ਹਾਂ, ਜਿਹੜਾ ਸ਼ਿਵ ਜੀ ਦੀ ਬਿੰਦ ਤੋਂ ਹੋਇਆ ਹੈ। ਸਾਡੀ ਨਜ਼ਰ ਏਕੰਕਾਰ ਤੇ ਲੱਗੀ ਹੋਈ ਹੈ। ਸੰਤਾਂ ਸਾਧਾਂ ਨੂੰ ਵੇਖ ਕੇ ਪ੍ਰਸੰਨ ਹੁੰਦੇ ਹਾਂ। ਗੰਦਾ ਜਾਂ ਮੈਲ ਰਹਿਤ ਸਾਰਾ ਜਗਤ ਹੀ ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਸਭ ਦੇ ਸਰੀਰ ਇੱਕ ਸਮਾਨ ਹਨ, ਜੋ ਹੰਕਾਰ ਨਾਲ ਨਾਸ਼ ਹੁੰਦੇ ਹਨ। ਇੱਕ ਭਗਤ ਦਾ ਸਰੀਰ ਉੱਤਮ ਹੈ। ਸਾਰੇ ਸਿੱਧ ਔਰੇ ਬੌਰੇ ਹਨ, ਜੋ ਹੰਕਾਰ ਨੇ ਹੌਲੇ ਕੀਤੇ ਹੋਏ ਹਨ। ਸ਼ੰਭੂਨਾਥ ਨੇ ਕਿਹਾ, ਜੋਗੀ ਦੀ ਜੁਗਤ ਨਾਲ ਮੁਕਤੀ ਪਾਈਦੀ ਹੈ, ਪਰ ਤੁਸੀਂ ਜੋਗੀਆਂ ਜਤੀਆਂ ਨੂੰ ਨਜ਼ਰ ਹੇਠਾਂ ਨਹੀਂ ਲਿਆਉਂਦੇ। ਇਹਨਾਂ ਤੋਂ ਕੌਣ ਵੱਡਾ ਤੇ ਉੱਤਮ ਹੈ? ਜੇ ਇਹ ਨਹੀਂ ਤਾਂ ਫਿਰ ਹੋਰ ਕਿਸ ਨੂੰ ਵੱਡਾ ਆਖਦੇ ਹੋ? ਚੰਗੀ ਇਹੀ ਗੱਲ ਹੈ ਕਿ ਗੋਰਖ ਪਾਸੋਂ ਉਪਦੇਸ਼ ਲੈ ਕੇ ਜੋਗ ਪਦ ਧਾਰਨ ਕਰ ਲਵੋ, ਸਾਰੇ ਸੰਸਾਰ ਵਿੱਚ ਪ੍ਰਗਟ ਹੋ ਜਾਓਗੇ। ਗੁਰੂ ਜੀ ਨੇ ਕਿਹਾ ਕਿ ਨਾਮ ਤੋਂ ਬਿਨਾਂ ਜੋਗ ਕਦੇ ਪੂਰਾ ਨਹੀਂ ਹੁੰਦਾ। ਇਸ ਕਰਕੇ ਅਸਾਂ ਨਾਮ ਨਾਲ ਲਿਵ ਲਾਈ ਹੈ, ਜਿਸ ਤੋਂ ਵੱਡਾ ਕੋਈ ਹੋਰ ਨਹੀਂ ਹੈ। ਪਾਪੀਆਂ ਨੂੰ ਤਾਰਨ ਵਾਲਾ, ਦਾਸਾਂ ਹਿੱਤ ਦੈਂਤਾਂ ਨੂੰ ਮਾਰਨ ਵਾਲਾ, ਮੋਹ ਨੂੰ ਨਾਸ਼ ਕਰਨ ਵਾਲਾ ਅਤੇ ਗਿਆਨ ਦੇਣ ਵਾਲਾ ਨਾਮ ਹੀ ਹੈ। ਨਾਮ ਜਪਣ ਵਾਲਾ ਨਾ ਜੰਮਦਾ ਹੈ ਨਾ ਮਰਦਾ ਹੈ। ਨਾਮ ਨਾਲ ਸਿਰ ਤੋਂ ਕਾਲ ਟਲ ਜਾਂਦਾ ਹੈ। ਸਹਿਜ ਸਰੂਪ ਦੀ ਪ੍ਰਾਪਤੀ ਕਰਨ ਵਾਲਾ ਹੈ। ਨਾਮ ਦੇ ਬਰਾਬਰ ਹੋਰ ਕੋਈ ਸਾਧਨ ਨਹੀਂ ਹੈ। ਨਾਮ ਤੋਂ ਬਿਨਾਂ ਜਿੰਨੇ ਹੋਰ ਸਾਧਨ ਹਨ, ਉਹ ਸਭ ਪੈਰਾਂ ਨੂੰ ਬੰਨ੍ਹਣ ਵਾਲੀਆਂ ਬੇੜੀਆਂ ਹਨ। ਇਹ ਬਚਨ ਸੁਣ ਕੇ ਸ਼ੰਭੂਨਾਥ ਨੇ ਕਿਹਾ, ਤੁਸੀਂ ਸਮਝਾਉਣ ਨਾਲ ਸਮਝਦੇ ਨਹੀਂ, ਤੁਹਾਡੇ ਨਾਲ ਕੌਣ ਵਿਅਰਥ ਬੋਲੇ। ਇਹ ਆਖ ਕੇ ਸ਼ੰਭੂਨਾਥ ਸੁਮੇਰ ਨੂੰ ਚਲਿਆ ਗਿਆ।
ਜਦ ਗੋਰਖ ਨੇ ਪੁੱਛਿਆ, ਤਪੇ ਨਾਲ ਕੈਸੀ ਗੱਲਬਾਤ ਹੋਈ ਹੈ, ਉਪਦੇਸ਼ ਲੈਣਾ ਮੰਨਦਾ ਹੈ ਕਿ ਨਹੀਂ? ਸ਼ੰਭੂ ਨੇ ਕਿਹਾ, ਨਾਥ ਜੀ, ਉਹ ਤਾਂ ਉਲਟ-ਪੁਲਟ ਗੱਲਾਂ ਕਰਦਾ ਹੈ, ਉਪਦੇਸ਼ ਨਹੀਂ ਮੰਨਦਾ। ਤਦ ਗੋਰਖ ਨੇ ਹੱਸ ਕੇ ਮੰਗਲ ਨੂੰ ਕਿਹਾ, ਮੰਗਲਨਾਥ, ਕੀ ਇਹ ਸੱਚ ਕਹਿੰਦਾ ਹੈ ਜਾਂ ਝੂਠ? ਤੂੰ ਸਾਨੂੰ ਹੋਰ ਤਰ੍ਹਾਂ ਹੀ ਦੱਸਿਆ ਸੀ। ਮੰਗਲ ਨੇ ਕਿਹਾ, ਨਾਥ ਜੀ, ਮੈਂ ਕੁਝ ਨਹੀਂ ਕਹਿੰਦਾ, ਜਦ ਉਹ ਇੱਥੇ ਆਵੇਗਾ ਤਾਂ ਤੁਸੀਂ ਆਪ ਵੇਖ ਲੈਣਾ। ਸ਼ੰਭੂਨਾਥ ਗੁੱਸੇ ਨਾਲ ਬੋਲਿਆ, ਨਾਥ ਜੀ, ਇਹ ਤਪੇ ਦਾ ਪੱਖ ਕਰਦਾ ਹੈ। ਜੇ ਇਸ ਨੂੰ ਉਹ ਵੱਡਾ ਜਾਪਦਾ ਹੈ ਤਾਂ ਫਿਰ ਉਸ ਪਾਸ ਹੀ ਚਲਿਆ ਜਾਵੇ, ਇਸ ਨੂੰ ਕੌਣ ਰੋਕਦਾ ਹੈ? ਮੈਂ ਤਾਂ ਚੰਗੀ ਤਰ੍ਹਾਂ ਗੱਲਬਾਤ ਕਰਕੇ ਜਿਸ ਤਰ੍ਹਾਂ ਉਸ ਨੂੰ ਵੇਖਿਆ ਉਸ ਤਰ੍ਹਾਂ ਹੀ ਤੁਹਾਨੂੰ ਆਣ ਕੇ ਦੱਸ ਦਿੱਤਾ ਹੈ। ਮੰਗਲਨਾਥ ਨੇ ਕਿਹਾ, ਸ਼ੰਭੂਨਾਥ, ਉਹ ਜੋਗੀ ਨਹੀਂ ਹੈ ਜਿਹੜਾ ਭਲੇ ਬੁਰੇ ਨੂੰ ਆਖੇ। ਤੂੰ ਉਹਨਾਂ ਸਿੱਧਾਂ ਨੂੰ ਪੁੱਛ ਵੇਖ ਜਿਹੜੇ ਤਪੇ ਪਾਸੋਂ ਹੋ ਆਏ ਹਨ, ਉਹ ਕੀ ਕਹਿੰਦੇ ਹਨ। ਹੰਕਾਰ ਕਰਕੇ ਜਿਹੜਾ ਕਿਸੇ ਨੂੰ ਬੁਰਾ ਕਹਿਣਾ ਹੈ, ਇਹ ਜੋਗੀਪੁਣਾ ਨਹੀਂ ਹੈ। ਇਹ ਗੱਲਾਂ ਸੁਣ ਕੇ ਸ਼ੰਭੂਨਾਥ ਸ਼ਰਮਿੰਦਾ ਹੋ ਕੇ ਹੋਰ ਸਿੱਧਾਂ ਨੂੰ ਪੁੱਛਣ ਲੱਗਾ, ਤੁਸਾਂ ਜਿਵੇਂ ਤਪੇ ਨੂੰ ਵੇਖਿਆ ਹੈ, ਦੱਸੋ। ਸਿੱਧਾਂ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਨਿਰਉੱਤਰ ਕਰਕੇ ਭੇਜਿਆ ਹੈ। ਜੇ ਫਿਰ ਵੀ ਤੁਸਾਂ ਉਹਨਾਂ ਨੂੰ ਵੱਡਾ ਨਹੀਂ ਸਮਝਿਆ ਤਾਂ ਫਿਰ ਹੋਰ ਕਿਸ ਤਰ੍ਹਾਂ ਸਮਝੋਗੇ? ਸਿੱਧਾਂ ਸਾਧਾਂ ਨੂੰ ਮਾਣ ਨਹੀਂ ਕਰਨਾ ਚਾਹੀਦਾ, ਨਿਰਮਾਣ ਰਹਿਣਾ ਚਾਹੀਦਾ ਹੈ। ਪਰਾਏ ਗੁਣ ਸੁਣ ਕੇ ਮਨ ਵਿੱਚ ਈਰਖਾ ਨਹੀਂ ਕਰਨੀ ਚਾਹੀਦੀ। ਇਹ ਗੱਲਾਂ ਸੁਣ ਕੇ ਸ਼ੰਭੂਨਾਥ ਵੀ ਸ਼ਰਮਿੰਦਾ ਹੋ ਗਿਆ ਤੇ ਮੰਗਲਨਾਥ ਬਹੁਤ ਪ੍ਰਸੰਨ ਹੋ ਕੇ ਗੁਰੂ ਜੀ ਦੀ ਮਹਿਮਾ ਕਰਨ ਲੱਗਾ। ਗੋਪੀ ਚੰਦ ਨੇ ਕਿਹਾ, ਮੰਗਲਨਾਥ ਜੀ, ਸਿੱਧਾਂ ਸਾਧਾਂ ਨੂੰ ਅਤੀਤ ਸੰਤਾਂ ਦੀ ਨਿੰਦਿਆ ਕਰਕੇ ਸਿਰ ਤੇ ਪਾਪਾਂ ਦਾ ਭਾਰ ਨਹੀਂ ਲੈਣਾ ਚਾਹੀਦਾ। ਸੰਤਾਂ ਨਾਲ ਚਰਚਾ ਕਰਨ ਸਮੇਂ ਅੰਦਰੋਂ ਕ੍ਰੋਧ ਨੂੰ ਦੂਰ ਕਰਕੇ ਚੰਗੇ ਬਚਨ ਕਰੇ ਤੇ ਚੰਗੇ ਹੀ ਸੁਣੇ। ਜੇ ਹਾਰ ਹੋ ਜਾਵੇ ਤਾਂ ਹਾਰ ਖਾ ਕੇ ਨਿੰਦਿਆ ਨਹੀਂ ਕਰਨੀ ਚਾਹੀਦੀ। ਮੰਗਲਨਾਥ ਨੇ ਕਿਹਾ, ਗੋਪੀ ਚੰਦ ਜੀ, ਤੁਸਾਂ ਸੱਚ ਆਖਿਆ ਹੈ। ਜੋ ਹੰਕਾਰ ਕਰਕੇ ਆਪਣੇ ਬਰਾਬਰ ਹੋਰ ਕਿਸੇ ਨੂੰ ਨਹੀਂ ਸਮਝਦਾ ਅਤੇ ਸੰਤਾਂ ਦੀ ਵਡਿਆਈ ਨੂੰ ਨਹੀਂ ਮੰਨਦੇ, ਉਹ ਜੋਗ ਤੋਂ ਸੱਖਣੇ ਰਹਿੰਦੇ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।